ਯੋਕ ਕੀ ਸੀਗੀ ਯੋਗੀ ਇਹਦੇ ਜਾ ਕੇ ਲਿਖਣਾ ਲਰਨ ਕਰਨਾ ਉਹਨੂੰ ਗ੍ਰੈਬ ਕਰਨਾ ਸਤੋਂ ਔਖਾ ਕੰਮ ਸੀਗਾ ਪਰ ਹੌਲੀ ਹੌਲੀ ਜਿਵੇਂ ਇਹਦੇ ਨਾਲ ਇਹਨੂੰ ਕਰਾਂਦੇ ਕਰਾਂਦੇ ਮੈਨੂੰ ਵੀ ਥੋੜੀ ਜਿਹੀ ਹਿੰਮਤ ਆਈ ਇਹਦੇ ਨਾਲ ਨਾਲ ਮੈਂ ਵੀ ਕਰ ਲਿਆ ਜਿਵੇਂ ਦੇਖੀ ਜਾਏਗੀ ਜੋ ਹੋਏਗਾ ਦੇਖਿਆ ਜਾਏਗਾ ਬਾਕੀ ਇੱਕ ਜਿਹੜੀ ਬੇਟੀ ਨੂੰ ਪੂਲੀ ਫਰਕੇ ਸਕੂਲ ਚੱਲ ਰਹੀ ਸੀ ਉਹ ਤੁਹਾਡਾ ਹੱਥ ਫੜ ਕੇ ਤੁਹਾਨੂੰ ਕਾਲਜ ਲੈ ਗਈ ਕਿਦਾਂ ਫੀਲ ਹੁੰਦਾ ਇਹ ਸਭ ਕੁਝ ਇਹਦੇ ਬਾਰੇ ਥੋੜਾ ਜਿਹਾ ਸੋਚ ਨਹੀਂ ਸਕਦੀ ਮੈਂ ਪਰ ਇਹ ਬਹੁਤ ਔਖਾ ਸੀਗਾ ਮੇਰੇ ਵਾਸਤੇ ਪਰ ਇਹ ਕਹਿੰਦੀ ਸੀ ਨਹੀਂ ਮੰਮਾ ਨਾਲ ਕਰ ਲਓ ਮੇਰੇ ਕੋਈ ਗੱਲ ਨਹੀਂ ਮੈਂ ਜਾਣਾ ਹੀ ਹੈ ਕਾਲਜ ਮੇਰੇ ਨਾਲ ਚੱਲੋ ਫਿਰ ਇਹਦੇ ਇਹਦੀ ਹਿੰਮਤ ਨਾਲ ਮੈਂ ਵੀ ਤੁਰ ਗਈ ਨਾਲ ਨਾਲ ਇਹ ਬਹੁਤ ਸ਼ੌਂਕ ਸੀਗਾ ਵੱਡਾ ਇਹ ਫਿਰ ਲੱਗਿਆ ਕਿ ਬੇਟੀ ਨੂੰ ਨੀਡ ਹੈ ਅਗਰ ਮੈਂ ਵੀ ਇੱਕ ਮੋਰਲ ਸਪੋਰਟ ਦਵਾਂਗੀ ਤਾਂ ਕਿੰਨੀ ਕੀਤੇ ਮੈਂ ਕਹਾ ਇੰਨਾ ਸ਼ੌਂਕ ਨਹੀਂ ਸੀ ਪਰ ਇਹਦੇ ਨਾਲ ਰਹਿ ਰਹਿ ਕੇ ਜਿਵੇਂ ਇਹਨੂੰ ਪੜਾਉਂਦੇ-ਪੜਾਉਂਦੇ ਕਿ ਮੇਰਾ ਵੀ ਥੋੜਾ ਜਿਹਾ ਇੰਟਰਸਟ ਜਾਗਣਾ ਸ਼ੁਰੂ ਹੋਇਆ ਕਿ ਚਲ ਮੈਂ ਵੀ ਕਰ ਸਕਦੀ ਹਾਂ ਚਲ ਇਹਦੇ ਨਾਲ ਮੈਂ ਵੀ ਕਰ ਲਾਂਗੀ ਕਿ ਇਸ ਵਾਰ ਮੇਰੀ ਵੀ ਗ੍ਰੈਜੂਏਸ਼ਨ ਹੋ ਜਾਏਗੀ ਜਿਹੜੀ ਵਿੱਚ ਛੁੱ ਉਸ ਚੀਜ਼ ਨੂੰ ਪੂਰਾ ਹੈਂਡਲ ਕਰਨਾ ਬਹੁਤ ਜ਼ਿਆਦਾ ਸਟਰਗਲਿੰਗ ਸੀ ਜਦੋਂ ਇਹਨੂੰ ਮੈਂ ਪ੍ਰੈਪ ਚ ਛੱਡਣ ਜਾਂਦੀ ਸੀ ਬਸ ਤੇ ਮੈਂ ਇਹਦੇ ਨਾਲ ਜਾਂਦੀ ਸੀ ਸਵੇਰੇ ਤੇ ਬਸ ਤੇ ਹੀ ਇਹਦੇ ਨਾਲ ਵਾਪਸ ਆਂਦੀ ਸੀ ਫਿਰ ਹੌਲੀ ਹੌਲੀ ਜਿਵੇਂ ਉਹ ਮੇਰਵਾਲ ਇੱਥੇ ਲੋਕਲ ਸ਼ਿਫਟ ਕੀਤਾ ਜਦੋਂ ਉਦੋਂ ਥੋੜਾ ਟੀਚਰਜ਼ ਨਾਲ ਤੇ ਡਰਾਈਵਰਜ਼ ਨਾਲ ਥੋੜਾ ਮੈਂ ਕੀਤਾ ਸੀਗਾ ਕਿ ਜਦੋਂ ਘਰੋਂ ਨਿਕਲਦੀ ਸੀ ਤੇ ਮੈਨੂੰ ਟੀਚਰਜ਼ ਦਾ ਫੋਨ ਆ ਜਾਂਦਾ ਸੀ ਕਿ ਘਰੋਂ ਨਿਕਲ ਗਈ ਜਦੋਂ ਸਕੂਲ ਪਹੁੰਚਦੀ ਸੀ ਉੱਥੋਂ ਵੀ ਮੈਨੂੰ ਟੀਚਰਜ਼ ਦਾ ਫੋਨ ਆ ਜਾਂਦਾ ਸੀ ਕਿ ਹਾਂ ਪਹੁੰਚ ਗਈ ਠੀਕ ਠਾਕ ਟੈਨਸ਼ਨ ਬਹੁਤ ਹੁੰਦੀ ਸੀ ਕਿਉਂਕਿ ਉਸ ਵੇਲੇ ਬੱਸ ਇਕੱਲੀ ਹੁੰ ਕਿਉਂਕਿ ਜੋ ਮਹੌਲ ਚੱਲ ਰਿਹਾ ਸੀ ਉਸ ਕਰਕੇ ਡਰ ਲੱਗਦਾ ਸੀ ਥੋੜਾ ਜਿਹਾ ਪਰ ਹੌਲੀ ਹੌਲੀ ਸਕੂਲ ਨੇ ਬੜਾ ਸਪੋਰਟ ਕੀਤਾ ਟੀਚਰਸ ਨੇ ਵੀ ਸਭ ਨੇ ਬਹੁਤ ਜ਼ਿਆਦਾ ਕੋਈ ਅੱਖਾਂ ਅੱਖਾਂ ਟਾਈਮ ਨਹੀਂ ਆਇਆ ਕੋਈ ਟੀਮ ਦੀ ਮੈਡਮ ਕਰੇ ਦਿੱਸ ਲਈ ਕਿਉਂਕਿ ਆਪੇ ਤੁਸੀਂ ਇੱਕ ਸੰਦਰਭ ਮੈਂ ਪਹਿਲਾਂ ਪ੍ਰਪੇਅਰ ਕਰਕੇ ਜਾਣਾ ਬੀਟਿੰਗ ਤੱਕ ਰਹਿਣਾ ਕੋਈ ਪ੍ਰਪੇਅਰ ਹੋ ਕੇ ਜਾਣਾ ਨਹੀਂ ਉਦੋਂ ਮੇਰਾ ਬੇਟਾ ਵੀ ਛੋਟਾ ਸੀਗਾ ਨਾਲ ਨਾਲ ਉਹਨੂੰ ਵੀ ਸਕੂਲ ਭੇਜਣਾ ਸਾਰਾ ਇਹਨੂੰ ਵੀ ਕਾਰਖਾਨਾ ਵੀ ਬਣਾਉਣਾ ਫਿਰ ਉਹਨੂੰ ਵੀ ਛੱਡਣ ਜਾਣਾ ਲੈਣ ਜਾਣਾ ਡਿਊਟੀ ਸੀਗੀ ਪੂਰੀ ਇਹ ਤਾਂ ਐਗਜ਼ਾਮ ਦੀ ਤਿਆਰੀ ਵੀ ਕਰਾਣੀ ਐ ਇਹਨੂੰ ਛੱਡਣ ਜਾਣਾ ਲੈਣ ਜਾਣਾ ਮੈਂ ਉਸ ਪਹਿਲੇ ਡਰਾਈਵਿੰਗ ਬੰਦ ਕਰ ਚੁੱਕੀ ਸੀ ਇਹਦੇ ਕਰਕੇ ਮੈਂ ਡਰਾਈਵਿੰਗ ਫੇਰ ਸ਼ੁਰੂ ਕੀਤੀ ਕਿ ਇਹਨੂੰ ਛੱਡਣ ਜਾਣਾ ਵੀ ਐ ਲੈਣ ਜਾਣਾ ਵੀ ਐ ਉਹ ਫੇਰ ਬਸ ਦੇਖਦੇ ਨਹੀਂ ਲੱਛੇ অলਮੋਸਟ ਸੇਮ ਸੀ ਕਿ ਕੋਈ ਫਰਕ ਸੀ ਲਗਦਾ ਇੱਕ ਸਬਜੈਕਟ ਦਾ ਫਰਕ ਸੀ ਜਿਵੇਂ ਪੋਲਿਟੀਕਲ ਸਾਇੰਸ ਸੀ ਹਿਸਟਰੀ ਸੀ ਇਹਦੇ ਕੋਲ ਇਲੈਕਟਿਵ ਇੰਗਲਿਸ਼ ਸੀ ਮੇਰੇ ਕੋਲ ਇਲੈਕਟਿਵ ਪੰਜਾਬੀ ਸੀ ਕਿਉਂਕਿ ਮੈਨੂੰ ਥੋੜੀ ਪੰਜਾਬੀ ਜ਼ਿਆਦਾ ਈਜ਼ੀ ਲੱਗਦੀ ਸੀ ਇਸ ਕਰਕੇ ਮੈਂ ਇਲੈਕਟਿਵ ਪੰਜਾਬੀ ਲਈ ਇਹਨੂੰ ਮੈਂ ਇਲੈਕਟਿਵ ਇੰਗਲਿਸ਼ ਕਰਾਂਦੀ ਸੀ ਤੇ ਤਾਂ ਖੁਸ਼ੀ ਦਾ ਵਜੋਂ ਟਿਕਾਣਾ ਨਹੀਂ ਹੈਗਾ ਪਰ ਦੱਸ ਨਹੀਂ ਸਕਦੀ ਮੈਂ ਇਸ ਚੀਜ਼ ਨੂੰ ਕਿਉਂਕਿ ਮੈਨੂੰ ਲੱਗਦਾ ਨਹੀਂ ਸੀ ਕਿ ਮੈਂ ਕਰ ਪਾਉਂਗੀ ਇੱਕ ਅੱਧੀ ਵਾਰੀ ਮੇਰੀ ਰੀਅਪੀਅਰ ਵੀ ਮੈਂ ਦਿੱਤਾ ਇੱਕ ਵਾਰੀ ਬੜਾ ਔਖਾ ਲੱਗਦਾ ਸੀ ਪੇਪਰ ਲਿਖਣੇ ਮੈਨੂੰ ਮੇਰਾ ਕਈ ਵਾਰੇ ਹੱਥ ਇੰਨਾ ਸਟਿਫ ਹੋ ਜਾਂਦਾ ਸੀ ਕਿ ਮੇਰਾ ਘਾਰਾ ਕਿ ਉਂਗਲੀ ਨਹੀਂ ਚਲਦੀ ਸੀ ਉਸ ਵੇਲੇ ਇੰਨਾ ਮੇਰਾ ਬੀਟੀ ਕਦੀ ਕਿਸੇ ਨੇ ਕਿ ਮੈਨੂੰ ਵੀ ਕਹਿੰਦੇ ਆ ਕਿ ਤੇਰੀ ਕੋਸ਼ਿਸ਼ ਕਰਦਾ ਹੋਏ ਤੇ ਨਾ ਕੋਈ ਘਾਟ ਆ ਰਿਹਾ ਜੀ ਤੇ ਇਹ ਨਹੀਂ ਪਤਾ ਜੀ ਦਾ ਕੋਈ ਜਦੋਂ ਉਹਨਾਂ ਨੇ ਕਿ ਤਰ੍ਹਾਂ ਲਿਆ ਹਾਂ ਕਹਿੰਦੀ ਸੀ ਮੈਨੂੰ ਦੇਖਦੇ ਆ ਕਿਤੇ ਜ਼ਿਆਦਾ ਆਉਂਦੇ ਨੇ ਹੈ ਗਈ ਸੀ ਚੈਲੰਜ ਸੀ ਪੂਰਾ ਪੂਰਾ ਮੈਨੂੰ ਕਰਨਾ ਨਹੀਂ ਸੀ ਉਦਾਂ ਤੁਹਾਨੂੰ ਕੁਛ ਨਾਲ ਜੇ ਮੈਂ ਕਰਾਂ ਉਹ ਕਿਸ ਤਰ੍ਹਾਂ ਮੋਟੀਵੇਟਰੀ ਮਦਰ ਨੇ ਬਹੁਤ ਸਾਥ ਦਿੱਤਾ ਹੈ ਬਾਡੀ ਚਲਦੇ ਜਾਣਾ ਚਾਹੁੰਦਾ ਕਿੰਨੀ ਕੋਪੀ ਰਹੀਗੀ ਕਿਉਂਕਿ ਚਲੋ ਮਾਤਾ ਸਾਹਿਬ ਸੀਗਾ ਪਰ ਇੱਕ ਸੁਪਨੇ ਵੀ ਸੀਗੇ ਖਵਿਸੀ ਕਿਵੇਂ ਸਾਰਾ ਕੁਝ ਹੋ ਗਿਆ ਅ ਨਹੀਂ ਐਸਾ ਕੁਝ ਜਿਹੜਾ ਹੋਇਆ ਉਹ ਕੱਲ ਲਈ ਮੇਰੀ ਜਰਨੀ ਨਹੀਂ ਹੈ ਇਹ ਲਾਈਕ ਪੂਰੀ ਫੈਮਿਲੀ ਸਪੋਰਟ ਦੇ ਨਾ ਤੇਚਰਸ ਦਾ ਜਿਹੜਾ ਕੰਟਰੀਬਿਊਸ਼ਨ ਹੈਗਾ ਤੇ ਸਾਇਦ ਸਪੋਰਟ ਕਰਕੇ ਹੀ ਇਹ ਸਾਰਾ ਕੁਝ ਹੋਇਆ ਹੈ ਪੋਸਿਬਲ ਤੇ ਮੇਰੀ ਜਰਨੀ ਨਾਲੋਂ ਖਾਸ ਮਦਦ ਦੀ ਜਿਹੜੀ ਅਕੰਪਲਿਸ਼ਮੈਂਟ ਉਹ ਹੈ ਮੇਰੇ ਅਕੋਰਡਿੰਗਲੀ ਕਿਉਂਕਿ ਇਹ ਸੇਜ ਜਿਹੜਾ ਇਹਨਾਂ ਨੇ ਜੋ ਕਰ ਦਿੱਤਾ ਉਹ ਅਦਰ ਟਾਈਮ 'ਚ ਕੋਈ ਨਹੀਂ ਕਰ ਸਕਦਾ ਮੇਰੇ ਅਕੋਰਡਿੰਗਲੀ ਤੇ ਅੱਜ ਕੱਲ ਦਾ ਕਿਉਂਕਿ ਜਿਹੜਾ ਯੂਥ ਹੈ ਉਹ ਵੈਸੇ ਹੀ ਸਟੱਡੀਜ਼ ਵગેਰਾ ਤੋਂ ਪਹਿਨਾ ਜਾ ਰਿਹਾ ਤੇ ਯੂਥ ਹੀ ਨਹੀਂ ਜੇ ਇੰਟਰਸਟਿਡ ਤੇ ਐਸਏਚ ਚਾਹ ਕੇ ਤੇ ਲੋਕੀ ਸੋਚ ਨਹੀਂ ਸਕਦੇ ਇਹ ਕਰਨ ਦਾ ਤੇ ਡੈਫੀਨਿਟਲੀ ਕਾਫੀ ਵਧੀਆ ਲੱਗ ਰਿਹਾ ਹੈ ਤੇ ਵਿਦਆਊਟ ਫੈਮਿਲੀ ਸਪੋਰਟ ਹੈ ਪੋਸਿਬਲ ਨਹੀਂ ਸੀਗਾ ਬਿਕੋਜ਼ ਤੇ ਆਪਣਾ ਸਾਰਾ ਦਾ ਮੈਂ ਥੈਂਕਸ ਕਰਨਾ ਚਾਹੂੰਗੀ ਜਿਨ੍ਹਾਂ ਜਿਨ੍ਹਾਂ ਨੇ ਵੀ ਸਪੋਰਟ ਕੀਤਾ ਤੇ ਨਾਲੇ ਇਹਨਾਂ ਹਰਡਲਸ ਨੂੰ ਕਰਾਸ ਕਰਨ ਦੀ ਹਿੰਮਤ ਦਿੱਤੀ ਨਾ ਕਰ ਵੀ ਇਹ ਸਾਰਾ ਕੁਝ ਆਪ ਹੋ ਰਿਹਾ ਹੈ ਕਿ ਵੈਸੇ ਥੋੜਾ ਰੀਕ ਦੇਖਦੇ ਹੋ ਕੀ ਬਣਨਾ ਚਾਹੁੰਦੇ ਹੋ ਥੋੜਾ ਸੁਪਨੇ ਕੀ ਅ ਮੈਂ ਐਸ ਐਕਚੁਅਲੀ ਕੰਰੈਂਟਲੀ ਪੀਸੀਐਸ ਲਈ ਪ੍ਰਪੇਅਰ ਕਰ ਰਹੀ ਹਾਂ ਤੇ ਥੋੜਾ ਜਿਹਾ ਸਰਸ ਜਿਆਦਾ ਸ਼ੁਰੂ ਤਾਂ ਹੀ ਸੀਗਾ ਪਲਾਨ ਤੇ ਕੋਸ਼ਿਸ਼ ਰਹੇਗੀ ਕੋਈ ਮੇਜਰ ਰੀਜ਼ਨ ਹੋਵੇ ਰੀਜ਼ਨ ਕੋਈ ਨਹੀਂ ਲਾਈਕ ਰੀਜ਼ਨ ਇਹ ਹੈ ਕਿ ਚਲੋ ਹੁਣ ਇੰਟਰਸਟ ਵੀ ਬਣ ਗਿਆ ਪਹਿਲੇ ਜਦੋਂ ਇੰਟਰਸਟ ਨਹੀਂ ਵੀ ਸੀ ਉਦੋਂ ਇਹ ਸੀ ਲੱਗ ਕਿ ਕੁਝ ਡਿਫਰੈਂਟ ਕਰਨਾ ਹੈ ਜਿਹੜਾ ਬਹੁਤ ਘੱਟ ਲੋਕ ਕਰਪੰਦੇ ਨੇ ਤੇ ਉਹਦੇ ਲਈ ਫਿਰ ਮੇਰੇ ਫਾਦਰ ਨੇ ਵੀ ਕਾਫੀ ਸਪੋਰਟ ਕੀਤਾ ਹੈ ਉਹੀ ਕਰਨਾ ਹੈ ਹੁਣ ਕਿ ਟ੍ਰਾਈ ਕਰਦੇ ਰਹੋ ਤੇ ਡੈਫੀਨਟਲੀ ਵੀ ਅਚੀਵ ਯਰ ਗੋਲ ਕਿ ਕਿ ਜਸਰ ਤੁਸੀਂ ਆਪ ਤੇ ਗ੍ਰੈਜੂਏਸ਼ਨ ਕੀਤੀ ਕੀਤੀ ਹੈ ਹਾਂਜੀ ਸੋ ਮੈਨੇ ਕਿਤਾ ਮੋਟੀਵੇਟ ਕੀਤਾ ਨਾਲ ਕਿ ਤੁਸੀਂ ਵੀ ਮੇਰੇ ਨਾਲ ਪੜੋਗੇ ਮੇਰੇ ਤੋਂ ਜ਼ਿਆਦਾ ਪਾਪਾ ਦਾ ਕੰਮ ਸੀ ਗਾਇ ਕਰਨਾ ਤੇ ਮੈਂ ਤੇ ਬਸ ਇਹਨਾਂ ਨੂੰ ਥੋੜਾ ਫੋਰਸ ਹੀ ਕੀਤਾ ਹੈ ਬਾਕੀ ਅਸਲੀ ਕੰਮ ਮੇਰੇ ਫਾਦਰ ਨੇ ਕੀਤਾ ਹੈ ਉਹਨਾਂ ਨੇ ਜੀ ਵੀ ਆਪ ਤੇ ਪੜਾਣਾ ਹੀ ਹੈ ਤਾਂ ਤੂੰ ਹੀ ਪੜ ਲੈ ਕਿਤੇ ਨਾਲ ਤੇ ਫਿਰ ਇਹ ਹੀ ਕਹਿੰਦੇ ਕਹਿੰਦੇ ਬਖਰਾ ਦਿੱਤਾ ਉਹਨਾਂ ਚੋਂ ਬਸ ਕੋਈ ਨਹੀਂ ਤਾਂ ਇਹ ਤਾਂ ਉਹ ਵੀ ਲੱਗੀ ਕਿਉਂ ਆਪਣੀ ਮਦਰ ਨੂੰ ਵੀ ਕਹੋ ਵੀ ਹਾਂ ਉਹ ਕਿਹਨਾਂ ਮੇਰੇ ਤੋਂ ਜ਼ਿਆਦਾ ਪੜੀ ਹੋ ਮੇਰੇ ਨਾਲ ਹੀ ਰਹਿੰਦੀ ਸੀ ਨਹੀਂ ਨਹੀਂ ਕੀ ਸੋਚਦੇ ਕਿਹੜਾ ਨਾ ਅੱਜ ਵੀ ਉਹਨਾਂ ਨੇ ਕਦੀ ਗ੍ਰੈਜੂਏਸ਼ਨ ਕੀਤੀ ਹੈ ਕਿ ਨਹੀਂ ਕੋਈ ਹੁੰਦੀ ਆ ਆ ਇਹ ਕੀ ਕਾਫੀ ਅਲੱਗ ਹੈ ਤੇ ਕਾਫੀ ਡਿਫਰੈਂਟ ਫੀਲਿੰਗ ਹੈ ਅ ਕੱਲੇ ਤੇ ਹਰ ਕੋਈ ਕਰ ਲੈਂਦਾ ਇਕੱਠੇ ਕਰੋ ਤੇ ਤਾਂ ਉਹ ਲੱਗੀ ਗੱਲ ਹੋ ਜਾਂਦੀ ਹੈ ਮਾਰਕਸ ਕਿੰਨਾ ਦਾ ਜਿਆਦਾ ਹੈ ਮਾਰਕਸ ਲਗਭਗ ਲਗਭਗ ਇਕੁਅਲ ਹੀ ਨੇ ਜਿਆਦਾ ਡਿਫਰੈਂਸ ਹੈ ਨਹੀਂ ਉਹੀ ਇਕੱਠੇ ਪੜਿਆ ਤੇ ਇਕੱਠੇ ਸਾਰਾ ਕੁਝ ਕੀਤਾ ਤੇ ਕੁਐਸਚਨ ਵੀ ਆਪਾਂ ਉਹੀ ਕਰੀ ਤੁਸੀਂ ਜਿਹੜੇ ਆਪਾਂ ਕੀਤੇ ਹੁੰਦੇ ਸੀ ਕੁਝ ਲੱਗ ਨਹੀਂ ਸੀ ਹੁੰਦਾ ਉਹੀ ਕੁਐਸਚਨ ਮੈਂ ਕਰਨੇ ਉਹੀ ਇਹਨਾਂ ਨੇ ਕਰਕੇ ਆਣੇ ਕਿਉਂਕਿ ਆਬਵੀਅਸਲੀ ਸੇਮ ਸਿਲੇਬਸ ਕੀਤਾ ਸੀ ਸੇਮ ਟਾਈਮ ਦਿੱਤਾ ਸੀ ਫਿਰ ਤਾਂ ਕਰਕੇ ਜਿਆਦਾ ਕੋਈ ਫਰਕ ਨਹੀਂ ਪਿਆ ਜੋ ਸਟੱਡੀ ਕਰਦੇ ਸੀ ਤਾਂ ਕੀ ਸਮਝ ਕਰਦੇ ਮਾਂ ਤੇ ਟੈਸਟ ਜਿਹੀ ਕਰਦੇ ਆ ਜਾਂ ਸਿਹਰੀਆ ਬਣ ਕੇ ਸਟੱਡੀ ਕਰਦੇ ਆ ਉਹ ਡਿਪੈਂਡ ਕਰਦਾ ਸੀ ਮਤਲਬ ਇੱਕ ਦੂਜੇ ਤੋਂ ਪੁਆਇੰਟਸ ਹੁਣ ਵੀ ਲੈਦੀ ਸੀ ਦਈ ਦੇ ਸੀ ਤੇ ਕਦੇ ਜੇ ਕੋਈ ਨਾਲ ਸਮਝਾਵੇ ਪ੍ਰੈਕਟੀਕਲ ਤੇ ਫਿਰ ਪਾਪਾ ਨੂੰ ਆਪਾਂ ਫੜ ਲਈਦਾ ਸੀ ਕਿ ਸਮਝਾਉ ਹੁਣ ਅੱਗੇ ਜੇ ਪੜਾਉਂਦੇ ਪਏ ਹੋ ਬਿਲਕੁਲ ਹਾਂਜੀ ਹਾਂਜੀ ਡਾਇਰੈਕਟਰ ਹੋਈ ਉਹਨਾਂ ਨੇ ਕਹਿੰਦੇ ਲਗੇ ਸੀ ਉਹ ਕਿ ਸਿਸਟਰਸ ਐਂਡ ਫਰੈਂਡਸ ਦਾ ਵਿਚ ਲੱਗਣਾ ਮਦਰ ਸਿਸਟਰਸ ਲਿ ਗਈ ਫਰੈਂਡਸ ਚੱਲ ਨਹੀਂ ਆਈਆਂ ਆ ਮਤਲਬ ਮੇਰੇ ਫਰੈਂਡਸ ਤੇ ਮੇਰੇ ਫਰੈਂਡਸ ਵੀ ਬੌਂਡਿੰਗ ਮੈਂ ਮਦਨਸਾ ਥਲੀਆਂਵਰ ਕੀ ਹੋਈ ਹੈ ਦੇਖੋ ਡਾਇਰੈਕਟਰ ਮੈਂ ਤਾਂ ਸੋਚ ਵੀ ਨਹੀਂ ਸਕਦਾ ਵੀ ਮੈਂ ਡਾਇਰੈਕਟਰ ਬਣ ਜਾਵਾਂ ਡਾਇਰੈਕਟਰ ਤੋਂ ਉੱਪਰ ਵਾਲਾ ਹੀ ਹੈ ਜਿੰਨਾ ਇਸ ਕਾਬਲ ਬਣਾਇਆ ਤੁਸੀਂ ਅੱਜ ਮੇਰੀ ਸਟੋਰੀ ਕਰ ਰਹੇ ਹੋ ਇੱਥੇ ਸਾਰੇ ਜਣੇ ਬੈਠ ਕੇ ਪਰ ਮੈਂ ਆਪਣੇ ਆਪ ਨੂੰ ਇਸ ਕਾਬਲ ਨਹੀਂ ਸਮਝਦਾ ਮੇਨ ਇਹ ਹੈ ਵੀ ਹੁਣ ਜਿਹੜੀ ਚੀਜ਼ ਆਪਾਂ ਇੱਥੇ ਕਵਰ ਕਰ ਰਹੇ ਹਾਂ ਮੇਨ ਉਹ ਇਹਨੂੰ ਐਜ਼ ਅ ਮੋਟੀਵੇਸ਼ਨਲ ਸਟੋਰੀ ਤੁਸੀਂ ਅੱਗੇ ਲੈ ਕੇ ਚੱਲੋ ਭਈ ਇਹੋ ਜੇ ਕਈ ਬੱਚੇ ਹੋਣਗੇ ਜਿਨ੍ਹਾਂ ਦਾ ਲਾਈਫ ਦੇ ਵਿੱਚ ਬਹੁਤ ਉਹ ਸਟਰਗਲ ਕਰ ਰਹੇ ਨੇ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੂੰਗਾ ਵੀ ਜੇ ਪੂਰੀ ਐਫਰਟ ਲਾ ਕੇ ਪੂਰੇ ਤੁਸੀਂ ਸ਼ਿੱਦਤ ਨਾਲ ਕੋਈ ਕੰਮ ਜੇ ਫੜ ਲਓ ਕੋਈ ਤਾਂ ਉਹ ਪੋਸੀਬਲ ਨਹੀਂ ਹੈਗਾ ਵੀ ਉਹ ਨਾ ਹੋ ਸਕੇ ਕਿਸੇ ਵੀ ਕੰਮ ਨੂੰ ਵੀ ਆਪਾਂ ਜੇ ਸ਼ੁਰੂ ਕਰ ਲਈਏ ਇਸ ਇੱਕ ਓਟ ਆਸਰਾ ਪ੍ਰਭੂ ਦਾ ਲੈ ਕੇ ਜੇ ਆਪਾਂ ਗੱਲ ਕਰੀਏ ਤਾਂ ਮਤਲਬ ਉਹ ਤਾਂ ਆਪਣੇ ਨਾਲ ਹੀ ਹੈ ਹਮੇਸ਼ਾ ਹੀ ਆਪਣੇ ਨਾਲ ਰੰਦਾ ਪਰ ਅੰਦਰੋਂ ਇੱਕ ਡਿਰਲਡ ਜਿਸ ਨੂੰ ਆਪਾਂ ਕਹਿੰਦੇ ਨਿਸ਼ਚੇ ਬੰਦਾ ਕਰ ਲਵੇ ਜੇ ਸੋਚ ਲਵੇ ਜੇ ਕੁਝ ਕਰਨਾ ਹੈ ਤੇ ਨਾਥਿੰਗ ਇਜ਼ ਇੰਪੋਸੀਬਲ ਕੁਝ ਵੀ ਆਪਣੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਹੋ ਨਹੀਂ ਸਕਦਾ। ਆ ਜੀ ਵਾਈਫ ਦਾ ਜਿਹੜਾ ਇਹ ਜਿਹੜਾ ਜਿਹੜਾ ਕੰਟਰੋਲ ਹੋਦਾ ਬੱਚਿਆਂ ਨੂੰ ਪੜਾਉਣਾ ਉਹ ਘਰ ਦਾ ਕੰਮ ਕਰਨਾ ਸਾਰਾ ਕੁਝ ਕਰਨਾ। ਹਾਂਜੀ। ਤੁਹਾਡੀ ਇੱਛਾ ਸੀ ਕਿ ਗ੍ਰੈਜੂਏਸ਼ਨ ਮੈਂ ਕਰ ਲਵਾਂ। ਹਾਂਜੀ। ਦੇਖੋ ਇਹਦੇ ਵਾਸਤੇ ਮੇਰੀ ਫੈਮਿਲੀ ਜਿਹੜੀ ਹੈ ਮੇਰੇ ਫਾਦਰ ਮਦਰ ਮਤਲਬ ਇਹਦੇ ਚਾਚਾ ਚਾਚੀ ਸਾਰਿਆਂ ਦੀ ਸਪੋਰਟ ਜੇ ਨਾ ਮਿਲਦੀ ਤੇ ਮਤਲਬ ਕਿਸੇ ਇੱਕ ਦੀ ਵੀ ਨਾ ਮਿਲਦੀ ਤੇ ਉਹ ਸ਼ਾਇਦ ਅਸੀਂ ਇਸ ਮਕਾਮ ਤੇ ਅੱਜ ਨਾ ਪਹੁੰਚ ਸਕੋ ਉਹ ਉਹਨੇ ਬਰੇਲ ਬਰੇਲ ਲੈਂਗੁਏਜ ਜਿਹੜੀ ਉਹ ਆਪਣੇ ਆਪ ਦੇ ਵਿੱਚ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਕਿੱਡੀ ਕਮਕੀ ਹੈ ਇਹ ਛੋਟੀ ਸੀਗੀ ਉਦੋਂ ਇਹਨੇ ਬਰੇਲ ਲੈਂਗੁਏਜ ਸਿੱਖੀ ਮੇਰੀ ਵਾਈਫ ਨੇ ਉਹ ਇਹਨੂੰ ਬਰੇਲ ਚ ਪੜਨਾ ਪੜਾਉਂਦੀ ਰਹੀ ਆ ਫਿਰ ਇਹਦੇ ਸਾਰੇ ਨੋਟਸ ਟਾਈਪ ਕਰਨੇ ਜੇ ਚਾਚੀ ਦੀ سپورਟ ਨਾ ਹੋਵੇ ਤੇ ਉਹ ਅੱਗੇ ਨਹੀਂ ਵੰਸ ਸਕਦੀ ਮੈਨੂੰ ਮੇਰੇ ਬ੍ਰਦਰ ਦੀ سپورਟ ਨਾ ਹੋਵੇ ਤੇ ਮੈਂ ਅੱਗੇ ਨਹੀਂ ਜਾ ਸਕਦਾ ਮਤਲਬ ਹਰ ਚੀਜ਼ ਇਹ ਇੱਕ ਇਹੋ ਜਿਹਾ ਸਾਡੀ ਜੁਆਇੰਟ ਫੈਮਿਲੀ ਹੈ ਮਤਲਬ ਉਹਦੇ ਕਰਕੇ ਆਪਾਂ ਨੂੰ ਇੰਨੀ ਕਿਸੇ ਚੀਜ਼ ਦੀ ਤਕਲੀਫ ਆਈ ਨਹੀਂ ਅਸੀਂ ਸਾਰੇ ਲੋਕ ਜਿਹੜੇ ਇੱਥੇ ਬੈਠੇ ਹੋਏ ਆਂ ਜਾਂ ਇਹ ਜਾ ਕੇ ਖੇਲੇ ਆਂ ਜਾਂ ਅੱਜ ਕਿਸੇ ਦਾ ਪੇਪਰ ਹੈ ਜਾਂ ਵਿਦੇ ਦਾ ਪੇਪਰ ਆ ਕੋਲਜ ਸ਼ਟਰਨ ਜਾਣਾ ਹੈ ਹਾਂਜੀ ਤੇ ਤੁਸੀਂ ਇਹ ਤੁਹਾਨੂੰ ਲੱਗਿਆ ਕਿ ਅੱਜ ਮਾਈਸਟਰ ਨੇ ਨਹੀਂ ਹੋਦਾ ਇਹ ਤਾਂ ਬਿਲਕੁਲ ਸਹੀ ਗੱਲ ਹੈ ਤੁਹਾਡੀ ਮਤਲਬ ਕਈ ਵਾਰੀ ਤਾਂ ਮਤਲਬ ਆਲਸ ਜੇ ਮੈਂ ਕਹਾਂ ਤੇ ਮੈਂ ਇਹਦੇ ਦੇ ਹਿਸਾਬ ਨਾਲ ਮੈਂ ਆਲਸੀ ਹਾਂ ਬਹੁਤ ਜ਼ਿਆਦਾ ਆਲਸੀ ਹਾਂ ਪਰ ਜੋ ਇਹਨਾਂ ਦੀ ਹਿੰਮਤ ਹੈ ਦੋਵਾਂ ਦੀ ਮਾਮਾ ਧੀ ਆਂਦੀ ਸਵੇਰੇ ਉੱਠ ਕੇ ਪਹਿਲਾਂ ਨਿਤਨੇਮ ਕਰਕੇ ਫਿਰ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਘਰ ਦੇ ਕੰਮ ਕਰਨੇ ਸਾਡੇ ਕੋਲ ਅੱਜ ਇੱਕ ਕੰਮ ਨਹੀਂ ਆਉਂਦਾ ਤੇ ਇਹ ਸਾਰੇ ਕੰਮ ਜਿਹੜਾ ਨੇ ਕੀਤੇ ਆ ਉਹ ਬਿਨਾਂ ਉਹਦੀ ਕਿਰਪਾ ਤੋਂ ਨਹੀਂ ਪੋਸੀਬਲ ਹੈ ਹਾਂ ਜੀ ਸਾਹਿਬ ਦਾ ਮੈਂ ਉਸ ਪ੍ਰਭੂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਮਤਲਬ ਮਤਲਬ ਤੁਸੀਂ ਇਹ ਕਹੋ ਵੀ ਸੋਚ ਵੀ ਨਹੀਂ ਸਕਦਾ ਤੁਸੀਂ ਵੀ ਮੈਂ ਇਸ ਹੱਦ ਤੱਕ ਜਿਹੜਾ ਤੁਹਾਨੂੰ ਲੈ ਕੇ ਆਇਆ ਹੈ ਬਹੁਤ ਬਹੁਤ ਹਰ ਇਨਸਾਨ ਦਾ ਸੁਪਨਾ ਹੁੰਦਾ ਹੈ ਜਿਆਦਾ ਜਿਆਦਾ ਵੱਡਣਾ ਜਿਆਦਾ ਵੱਡਣੇ ਕਹਿੰਦੇ ਬਿਆਹ ਤੋਂ ਬਾਅਦ ਜਿਹੜਾ ਸੁਪਨਾ ਥੋੜਾ ਡੁੱਟ ਗਿਆ ਪਰ ਇਹ ਛੁੱਟ ਗਈ ਸੀ ਜਿਹੜਾ ਸੁਪਨਾ ਪੂਰਾ ਕੀਤਾ ਤੁਸੀਂ ਹਾਂਜੀ ਬਿਲਕੁਲ ਇਹ ਬਹੁਤ ਬਿਲਕੁਲ ਬਹੁਤ ਵਧੀਆ ਮਹਿਸੂਸ ਹੋ ਰਿਹਾ ਬਿਲਕੁਲ ਉਹ ਲੋਕਾਂ ਨੂੰ ਡਿਗਰੀ ਲੈਂਦੇ ਹੋਏ ਦੇਖਦੇ ਸੀਗੇ ਨਾ ਤਾਂ ਉਦੋਂ ਮੇਰੀ ਇੱਕ ਇੱਛਾ ਹੁੰਦੀ ਸੀ ਵੀ ਮੈਂ ਮੇਰੀ ਅਖੀਰਲੀ ਇੱਛਾ ਇਹੀ ਸੀ ਵੀ ਬਸ ਮੈਂ ਦੋਵਾਂ ਨੂੰ ਇਹਨਾਂ ਨੂੰ ਡਿਗਰੀ ਲੈਂਦੇ ਹੋਏ ਦੇਖ ਲਵਾਂ ਬਸ